ਭਤੀਜੇ ਦੇ ਇਸ਼ਕ ਵਿੱਚ ਅੰਨੀ ਹੋ ਚੁੱਕੀ ਚਾਚੀ ਨੇ ਕੀਤੀ ਜੀਵਨ ਲੀਲਾ ਸਮਾਪਤ। 26 ਸਾਲ ਦੀ ਇਹ ਔਰਤ ਇੱਕ ਸਾਲ ਪਹਿਲਾਂ ਵੀ ਹੋਈ ਸੀ ਭਤੀਜੇ ਨਾਲ ਫਰਾਰ। ਮਰਨ ਵਾਲੀ ਔਰਤ ਦੇ ਪਤੀ ਨੇ ਲਾਏ ਭਤੀਜੇ ਤੇ ਕਤਲ ਦੇ ਦੋਸ਼। ਪੁਲਿਸ ਨੇ ਕੀਤੀ ਆਤਮ ਹੱਤਿਆ ਕਰਨ ਲਈ ਮਜਬੂਰ ਕਰਨ ਦੀ ਕਾਰਵਾਈ। ਡੱਬਵਾਲੀ ਵਿਖੇ ਇੱਕ 26 ਸਾਲ ਦੀ ਸ਼ਾਦੀਸ਼ੁਦਾ ਔਰਤ ਵੱਲੋਂ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ ਹੈ। ਔਰਤ ਦਾ ਆਪਣੇ ਪਤੀ ਦੇ ਭਤੀਜੇ ਨਾਲ ਪ੍ਰੇਮ ਸਬੰਧ ਸਨ, ਜਿਸ ਦੇ ਵਿਛੋੜੇ ਵਿੱਚ ਪਾਗਲ ਹੋਈ ਔਰਤ ਨੇ ਆਪਣੇ ਦੋ ਬੱਚਿਆਂ ਦੇ ਭਵਿੱਖ ਦੀ ਪਰਵਾਹ ਨਾ ਕਰਦੇ ਹੋਏ ਜਾਨ ਗਵਾ ਲਈ। ਲੰਬੀ ਦੇ ਪਿੰਡ ਕੁਮਿਆਰਾ ਦੇ ਜਗਦੀਪ ਸਿੰਘ ਦਾ 8 ਸਾਲ ਪਹਿਲਾਂ ਰਾਮਪੁਰਾ ਦੀ ਹਰਪ੍ਰੀਤ ਕੌਰ ਨਾਲ ਵਿਆਹ ਹੋਇਆ ਸੀ। ਉਹਨਾਂ ਦੇ 7 ਤੇ 6 ਸਾਲ ਦੇ ਦੋ ਬੱਚੇ ਸਨ। ਸ਼ਾਦੀਸ਼ੁਦਾ ਹਰਪ੍ਰੀਤ ਕੌਰ ਦੇ ਆਪਣੇ ਪਤੀ ਜਗਦੀਪ ਸਿੰਘ ਦੇ ਭਤੀਜੇ ਹਰਸ਼ਪ੍ਰੀਤ ਸਿੰਘ ਭੋਲੂ ਨਾਲ ਪ੍ਰੇਮ ਸਬੰਧ ਕਾਇਮ ਹੋ ਗਏ, ਜਿਸ ਕਰਕੇ ਕਰੀਬ ਸਾਲ ਪਹਿਲਾਂ ਉਹ ਆਪਣੇ ਪਤੀ ਅਤੇ ਬੱਚਿਆਂ ਨੂੰ ਛੱਡ ਕੇ ਭਤੀਜੇ ਨਾਲ ਭੱਜ ਗਈ ਸੀ। ਇੱਕ ਮਹੀਨਾ ਘਰ ਤੋਂ ਬਾਹਰ ਰਹਿਣ ਪਿੱਛੋਂ ਪਰਿਵਾਰ ਨੇ ਉਹਨਾਂ ਨੂੰ ਲੱਭ ਲਿਆ ਅਤੇ ਹਰਪ੍ਰੀਤ ਕੌਰ ਨੂੰ ਉਸ ਦੇ ਪਤੀ ਜਗਦੀਪ ਸਿੰਘ ਦੇ ਹਵਾਲੇ ਕਰ ਦਿੱਤਾ। ਇਸ ਮੌਕੇ ਪਿੰਡ ਦੀ ਪੰਚਾਇਤ ਨੇ ਦੋਨਾਂ ਧਿਰਾਂ ਵਿੱਚ ਸਮਝੌਤਾ ਕਰਾ ਦਿੱਤਾ ਅਤੇ ਹਰਸ਼ਪ੍ਰੀਤ ਸਿੰਘ ਭੋਲੂ ਦੇ ਪਿਤਾ ਨੇ ਵੀ ਭਰੋਸਾ ਦਿੱਤਾ ਕਿ ਭੋਲੂ ਹੁਣ ਹਰਪ੍ਰੀਤ ਨੂੰ ਕਦੇ ਨਹੀਂ ਮਿਲੇਗਾ ਅਤੇ ਨਾ ਹੀ ਫੋਨ ਤੇ ਗੱਲ ਕਰੇਗਾ। ਹਰਪ੍ਰੀਤ ਦਾ ਪਤੀ, ਜੋ ਕਿ ਟੇਲਰ ਮਾਸਟਰ ਹੈ, 3 ਮਹੀਨੇ ਪਹਿਲਾਂ ਆਪਣੀ ਪਤਨੀ ਨੂੰ ਲੈ ਕੇ ਡੱਬਵਾਲੀ ਮੰਡੀ ਆ ਗਿਆ ਅਤੇ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗਾ। ਪਰ ਇਸ ਦੌਰਾਨ ਵੀ ਹਰਪ੍ਰੀਤ ਅਤੇ ਭੋਲੂ ਦੇ ਆਪਸੀ ਸਬੰਧ ਕਾਇਮ ਰਹੇ। ਹਰਪ੍ਰੀਤ ਕੌਰ ਰਿਸ਼ਤੇ ਵਿੱਚੋਂ ਆਪਣੇ ਪੁੱਤਰਾਂ ਵਰਗੇ ਭਤੀਜੇ ਭੋਲੂ ਦੇ ਇਸ਼ਕ ਵਿੱਚ ਇੰਨੀ ਅੰਨੀ ਹੋਈ ਸੀ ਕਿ ਉਹ ਪੱਕੇ ਤੌਰ ਤੇ ਹੀ ਭੋਲੂ ਨਾਲ ਰਹਿਣਾ ਚਾਹੁੰਦੀ ਸੀ। ਘਟਨਾ ਵਾਲੇ ਦਿਨ ਵੀ ਭੋਲੂ ਤੇ ਹਰਪ੍ਰੀਤ ਦੀ 37 ਮਿੰਟ ਵੀਡੀਓ ਕਾਲ ਤੇ ਗੱਲ ਹੋਈ। ਇਸ ਪਿੱਛੋਂ ਹਰਪ੍ਰੀਤ ਨੇ ਪੱਖੇ ਨਾਲ ਫਾਹਾ ਲੈ ਕੇ ਆਪਣੀ ਜਾਨ ਦੇ ਦਿੱਤੀ। ਹਰਪ੍ਰੀਤ ਦੇ ਪਤੀ ਜਗਦੀਪ ਸਿੰਘ ਅਤੇ ਸਹੁਰੇ ਸਤਪਾਲ ਦਾ ਦੋਸ਼ ਹੈ ਕਿ ਭੋਲੂ ਨੇ ਹਰਪ੍ਰੀਤ ਕੌਰ ਦਾ ਕਤਲ ਕੀਤਾ। ਪਰ ਪੁਲਿਸ ਜਾਂਚ ਅਨੁਸਾਰ ਹਰਪ੍ਰੀਤ ਕੌਰ ਨੇ ਆਤਮ ਹੱਤਿਆ ਕੀਤੀ ਹੈ ਅਤੇ ਭੋਲੂ ਨੇ ਉਸ ਨੂੰ ਮਰਨ ਲਈ ਮਜਬੂਰ ਕੀਤਾ ਹੈ। ਜਿਸ ਤੋਂ ਬਾਅਦ ਡੱਬਵਾਲੀ ਮੰਡੀ ਦੀ ਪੁਲਿਸ ਨੇ ਉਸ ਦੇ ਵਿਰੁੱਧ ਆਤਮ ਹੱਤਿਆ ਕਰਨ ਲਈ ਮਜਬੂਰ ਕਰਨ ਦੇ ਦੋਸ਼ਾਂ ਤਹਿਤ ਕਾਰਵਾਈ ਕੀਤੀ ਗਈ। ਇਸ ਸ਼ਾਦੀਸ਼ੁਦਾ ਔਰਤ ਜਿੱਥੇ ਇਸ਼ਕ ਪਿੱਛੇ ਆਪਣੀ ਜਾਨ ਗਵਾ ਲਈ, ਉੱਥੇ ਉਸਨੇ ਆਪਣੇ ਪਤੀ, ਬੱਚਿਆਂ ਅਤੇ ਆਸ਼ਿਕ ਦੇ ਪਰਿਵਾਰ ਨੂੰ ਵੀ ਬਰਬਾਦੀ ਕਿਨਾਰੇ ਖੜਾ ਕਰ ਦਿੱਤਾ।
ਸਤਪਾਲ ਨਾਮ ਹੈ ਜੀ।
ਸਤਪਾਲ ਨਾਮ, ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਘੁਮਿਆਰੇ ਪਿੰਡ ਦੇ ਜੀ।
ਤੇ ਇਹ ਕੀ ਮਾਮਲਾ ਹੋਇਆ ਤੁਹਾਡੇ ਨਾਲ, ਇਹਦੇ ਬਾਰੇ ਥੋੜਾ ਜਾਣਕਾਰੀ ਦਿਓ ਸਾਨੂੰ।
ਇਹ ਮਾਮਲਾ ਜੀ 2-3 ਮਹੀਨੇ ਪਹਿਲਾਂ ਇਹ ਲੜੇ ਹੋਏ ਸੀਗੇ। ਉਸ ਤੋਂ ਬਾਅਦ ਇਹ ਇੱਥੇ ਮੰਡੀ ਰਹਿਣ ਲੱਗ ਗਏ ਸੀ ਆ ਕੇ ਕਿਰਾਏ ਤੇ।
ਕੌਣ ਰਹਿਣ ਲੱਗੇ ਸੀ, ਕੀ ਲੱਗਦੇ ਤੁਹਾਡੇ?
ਜਗਦੀਪ ਸਿੰਘ।
ਹਾਂਜੀ?
ਜਗਦੀਪ ਸਿੰਘ ਮੇਰਾ ਮੁੰਡਾ ਹੈ ਜੀ।
ਠੀਕ ਹੈ, ਉਹਦੀ ਘਰਵਾਲੀ ਜਿਹਦੀ ਡੈਥ ਹੋਈ ਹੈ, ਗੁਰਪ੍ਰੀਤ ਸਿੰਘ?
ਹਾਂ, ਗੁਰਪ੍ਰੀਤ ਕੌਰ।
ਗੁਰਪ੍ਰੀਤ ਕੌਰ, ਇਹ ਇੱਥੇ ਰਹਿਣ ਲੱਗੇ ਸੀ?
ਹਾਂਜੀ ਹਾਂਜੀ।
ਹਾਂਜੀ, ਕੀ ਇਹਨਾਂ ਦਾ ਕੀ ਮਾਮਲਾ ਚੱਲੀ ਜਾਂਦਾ ਸੀ, ਕਿਉਂ ਰਹਿਣ ਲੱਗੇ ਸੀ ਇੱਥੇ, ਉਹ ਦੱਸੋ।
ਮਾਮਲਾ ਇਹਨਾਂ ਦਾ ਜੀ, ਉਹ ਜਿਹੜਾ ਮੁੰਡਾ ਸੀ ਨਾ ਭੋਲੂ, ਇਹ ਉਹਦੇ ਨਾਲ ਆਉਂਦਾ ਜਾਂਦਾ ਸੀ ਉਹਦੇ ਕੋਲੇ।
ਠੀਕ ਹੈ ਜੀ।
ਉਹਦਾ ਕਰਕੇ ਫਿਰ ਮੰਡੀ ਕਿਰਾਏ ਤੇ ਰਹਿਣ ਲੱਗ ਗਿਆ। ਕੱਪੜੇ ਸੌਂਦਾ ਸੀ ਦੀਪੂ, ਤੇ ਇਹ ਦੁਕਾਨ ਤੇ ਗਿਆ ਸੀ ਬ੍ਰਦਰ ਦੇ, ਇਹ ਬਾਅਦ ਚ ਘਰੇ ਆ ਕੇ ਤੇ ਗਲ ਚ ਚੁੰਨੀ ਚੁੰਨੀ ਪਾ ਕੇ ਤੇ ਇਹਨੂੰ ਮਾਰ ਕੇ ਵਾਪਸ ਚਲਾ ਗਿਆ।
ਤੇ ਰਾਤੀ ਕਹਾਣੀ ਕੀ ਹੋਈ ਹੈ, ਕੀ ਪਤਾ ਲੱਗਿਆ ਤੁਹਾਨੂੰ, ਕੀ ਮਾਮਲਾ ਹੋਇਆ ਕੱਲ?
ਸਾਨੂੰ ਨਹੀਂ ਪਤਾ ਲੱਗਿਆ ਜੀ, ਸਾਨੂੰ ਪੜੋਸੀਆਂ ਨੇ ਉੱਥੇ ਕੋਈ ਰੌਲਾ ਰੂਲਾ ਪਾਇਆ, ਦੱਸਿਆ ਵੀ ਇੱਕ ਮੁੰਡਾ ਆਇਆ ਸੀਗਾ। ਉਹਨੂੰ ਪੁੱਛਿਆ ਪੜੋਸੀਆਂ ਨੇ ਵੀ ਤੂੰ ਕੌਣ ਹੈ? ਉਹ ਕਹਿੰਦਾ ਜੀ ਮੈਂ ਇਹਨਾਂ ਦਾ ਰਿਸ਼ਤੇਦਾਰ ਹਾਂ।
ਉਹਦਾ ਪਿੰਡ ਕਿਹੜਾ ਹੈ? ਪਿਛੋਕੜ ਪਿੰਡ ਕਿਹੜਾ ਹੈ?
ਮੇਰਾ ਪਿੰਡ ਹੈ ਜੀ।
ਘੁਮਿਆਰਾ ਪਿੰਡ ਹੈ, ਲੰਬੀ ਚ ਪੈਂਦਾ ਹੈ?
ਹਾਂ, ਲੰਬੀ।
ਤੇ ਪਿੰਡ ਮੰਡੀ ਕਿੰਨੇ ਟਾਈਮ ਤੋਂ ਰਹਿਣ ਲੱਗੇ ਆ?
2-2.5 ਮਹੀਨੇ ਹੋ ਗਏ ਜੀ।
ਕੀ ਰੋਲਾ ਕੀ ਸੀ ਪਹਿਲਾਂ? ਕੋਈ ਪੰਚਾਇਤ ਪੰਚੂਤ ਨੇ ਨਿਬੇੜਿਆ ਵੀ ਸੀ ਕੁਛ?
ਨਿਬੇੜਿਆ ਸੀਗਾ ਜੀ।
ਉਸ ਤੋਂ ਬਾਅਦ ਇਹ ਵਿਪਤ ਹੋਈ ਹੈ?
ਉਸ ਤੋਂ ਬਾਅਦ ਵਹਿਬਤ ਹੋਈ ਹੈ ਜੀ।
ਕਿੰਨੇ ਦੇ ਸ਼ੱਕ ਹੈ? ਉਹ ਮੁੰਡਾ ਕੌਣ ਹੈ ਜਿਹੜੇ ਮੁੰਡੇ ਨੇ ਵਿਪਤ ਕੀਤੀ? ਉਹ ਸ਼ਰੀਕਾਂ ਦੇ ਘਰਾਂ ਚੋਂ ਦੱਸਿਆ ਜਾਈਏ?
ਸਾਡੇ ਆਪ ਦੇ ਘਰਾਂ 'ਚ ਹੀ ਹੈ ਜੀ।
ਇਹ ਉਹ ਕੀ ਲੱਗਦਾ ਤੁਹਾਡਾ ਰਿਸ਼ਤੇਦਾਰੀ ਦੇ ਵਿੱਚ?
ਉਹ ਮੇਰੇ ਭਰਾ ਦਾ ਮੁੰਡੇ ਦਾ ਮੁੰਡਾ ਹੈ।
ਭਰਾ ਦੇ ਮੁੰਡੇ, ਫੁੱਫੜਾ ਦਾ ਭਰਾ ਦਾ ਪੋਤਾ ਹੋ ਗਿਆ।
ਹਾਂ, ਪੋਤਾ ਹੋ ਗਿਆ ਮੇਰੇ।
ਕਿੰਨੀ ਕੁ ਉਮਰ ਹੈ ਉਸ ਮੁੰਡੇ ਦੀ?
ਉਹਦੀ 20-22 ਸਾਲ ਦੀ ਹੈਗੀ ਜੀ।
20-22 ਸਾਲ।
ਇਹ ਪਹਿਲਾਂ ਵੀ ਕੋਈ ਸਾਲ ਪਹਿਲਾਂ ਵੀ ਕੋਈ ਰੌਲਾ ਪਿਆ ਸੀ ਇਹਦਾ?
ਪਿਆ ਸੀਗਾ ਜੀ।
ਕੀ ਰੌਲਾ ਪਿਆ ਸੀ?
ਉਦੋਂ ਵੀ ਆਹੀ ਰੌਲਾ ਸੀਗਾ ਜੀ, ਇਹ ਭਜਾ ਕੇ ਲੈ ਗਿਆ ਸੀਗਾ।
ਠੀਕ ਹੈ ਜੀ, ਕਿੰਨੇ ਦਿਨਾਂ ਬਾਅਦ ਫਿਰ ਇਹ ਵਾਪਿਸ ਆਏ?
ਇਹ ਮਹੀਨੇ ਬਾਅਦ ਆਈ ਹੈ ਜੀ।
ਕਿਤੋਂ ਰਾਜਸਥਾਨ ਚੋਂ ਲੱਭੇ ਸੀ ਕਿਤੋਂ ਇਹ?
ਹਾਂ ਹਾਂ, ਰਾਜਸਥਾਨ ਤੋਂ।
ਤੇ ਤੁਹਾਡਾ ਉਸ ਤੋਂ ਬਾਅਦ ਰਾਜੀਨਾਮਾ ਹੋ ਗਿਆ ਸੀ ਇਸ 'ਚ?
ਰਾਜੀਨਾਮਾ ਹੋ ਗਿਆ ਸੀਗਾ ਜੀ।
ਵੀ ਇਹ ਰਹਿਣ ਲੱਗੀ ਸੀ ਇੱਥੇ ਤੁਹਾਡੇ ਬੇਟੇ ਦੇ ਨਾਲ ਹੀ?
ਇੱਥੇ ਰਹਿਣ ਲੱਗ ਗਏ ਸੀ, ਹਾਂ।
ਤੇ
ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮਾਨੇ ਕਰਦੇ ਹਾਂ ਜੀ, ਇਹ ਜਿਹੜੀ ਹੁਣ ਘਟਨਾ ਵਾਪਰੀ ਹੈ, ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਨਿਮਲ ਕੇ ਤੁਸੀਂ ਕੀ ਕਹਿੰਦੇ ਹੋ, ਕੱਲ ਜਿਹੜਾ ਹਾਦਸਾ ਹੋਇਆ ਇਸ ਮੁੰਡੇ ਨੇ ਕੀਤਾ ਇਹ?
ਹਾਂ, ਇਸ ਮੁੰਡੇ ਨੇ ਕੀਤਾ ਜੀ।
ਤੇ ਕੋਈ ਪਤਾ ਲੱਗਿਆ, ਕਿਸੇ ਨੇ ਦੇਖਿਆ ਹੈ ਕੋਈ ਜਾਂ ਕੁਝ ਪਤਾ ਲੱਗਿਆ ਹੋਵੇ?
ਇਹਨੂੰ ਵੇਖਿਆ, ਪੜੋਸੀਆਂ ਨੇ ਦੇਖਿਆ ਜੀ।
ਠੀਕ ਹੈ, ਕੱਲ ਕੀ ਹੋਇਆ ਉਹ ਦੱਸੋ ਪੂਰੀ ਡਿਟੇਲ ਦੱਸੋ।
ਅੱਛਾ ਜੀ, ਮੇਰੀ ਮੰਨ ਲਓ ਜਿਹੜੀ ਵਾਈਫ ਹੈ ਜੀ, ਉਹਦਾ ਨਾਮ ਹਰਪ੍ਰੀਤ ਕੌਰ ਹੈ ਜੀ। ਤੇ ਮੇਰੇ ਚਾਚੇ ਦਾ ਤਾਏ ਦਾ ਪੋਤਾ ਜੀ, ਹਰਸ਼ਪ੍ਰੀਤ ਉਰਫ ਭੋਲੂ ਜੀ, ਕੱਚਾ ਨਾਮ ਉਹਦਾ ਭੋਲੂ ਆ। ਤੇ ਉਹ ਨਾ ਜੀ ਉਹਨਾਂ ਉਹ ਸਾਡਾ ਵੀ ਉਹ ਉਹਦੇ ਨਾਲ ਮਹੀਨੇ ਬਾਅਦ ਆਈ ਸੀ ਤੇ ਉਹ ਸਾਡਾ ਪੰਚਾਇਤ ਚ ਰਾਜੀਨਾਮਾ ਹੋ ਗਿਆ ਸੀ ਸਾਰਾ ਜੀ, ਉਹਦੇ ਨਾਲ ਚਲੀ ਗਈ ਸੀ। ਇਹ ਸਾਲ ਹੋ ਗਿਆ ਜੀ, ਐਸੇ ਜੂਨ ਦੇ ਮਹੀਨੇ 'ਚ ਹੀ।
ਤੇ ਉਸ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਉਹ ਮਿਲੇ ਸੀ ਤੁਹਾਨੂੰ?
ਮਹੀਨੇ ਬਾਅਦ ਜੀ।
ਤੇ ਉਸ ਤੋਂ ਬਾਅਦ ਤੁਸੀਂ ਇੱਥੇ ਫਿਰ ਪਿੰਡ ਰਹਿਣ ਲੱਗੇ ਤੇ ਬਾਹਰ ਰਹਿਣ ਲੱਗੇ?
ਨਾ ਨਾ ਜੀ, ਉਸ ਤੋਂ ਬਾਅਦ ਮੈਂ ਪਿੰਡ ਹੀ ਰਹਿਣ ਲੱਗਿਆ ਆਪਣੇ ਜੀ। ਮਹੀਨਾ ਡੇਢ ਮਹੀਨਾ ਮੈਂ ਉੱਥੇ ਪਿੰਡ ਰਿਹਾ ਜੀ ਤੇ ਉਹ ਪੰਚਾਇਤ 'ਚ ਸਾਡਾ ਰਾਜੀਨਾਮਾ ਹੋ ਗਿਆ ਸੀ। ਉਸ ਹਰਸ਼ਪ੍ਰੀਤ ਦੇ ਡੈਡੀ ਨੇ ਜ਼ਿੰਮੇਵਾਰੀ ਲੈਤੀ ਸੀ ਆਪਣੇ ਬੇਟੇ ਦੀ ਜੀ, ਵੀ ਮੈਂ ਜ਼ਿੰਮੇਵਾਰੀ ਲੈਣਾ ਜੀ ਅੱਗੇ ਤੋਂ, ਵੀ ਤੁਹਾਡੀ ਘਰ ਦੀ ਨੂੰ ਤੰਗ ਪਰੇਸ਼ਾਨ ਕਰੂਗਾ ਜਾਂ ਵੀ ਫੋਨ ਵਗੈਰਾ ਕਰੂਗਾ। ਉਹ ਸਾਰੇ ਸਾਡੇ ਪੰਚਾਇਤ ਦੇ ਬੰਦਿਆਂ ਦੇ ਸਾਈਨ ਹੋਏ ਆ ਜੀ ਤੇ ਉਹ 'ਚ ਰਾਜੀਨਾਮਾ ਹੋ ਕੇ ਤੇ ਉਹ ਸਾਡਾ ਨਿਬੜ ਗਿਆ ਸੀਗਾ ਜੀ। ਉਸ ਤੋਂ ਬਾਅਦ ਵੀ ਇਹਨੂੰ ਮੰਨ ਲਓ ਫੋਨ ਤੇ ਤੰਗ ਪਰੇਸ਼ਾਨ ਕਰਦਾ ਰਿਹਾ ਜੀ। ਇਹਨੇ ਮੈਨੂੰ ਘਰ ਦੀ ਨੇ ਸਾਰਾ ਕੁਝ ਦੱਸਿਆ ਵੀ ਜੀ ਵੀ ਮੈਨੂੰ ਇਹ ਤੰਗ ਪਰੇਸ਼ਾਨ ਕਰਦਾਗਾ। ਕੱਲ ਜੀ 14 ਤਰੀਕ ਨੂੰ ਮੈਂ ਸਵੇਰ ਘਰ ਤੋਂ ਕੰਮ ਤੇ ਗਿਆ ਜੀ, ਕੱਪੜੇ ਸਿਲਾਈ ਦਾ ਕੰਮ ਕਰਦਾ ਜੀ ਮੈਂ। ਘਰ ਤੋਂ ਜਦੋਂ ਮੈਂ ਕੰਮ ਤੇ ਗਿਆ, ਮੇਰੇ ਘਰ ਦੇ ਨੇ ਮੈਨੂੰ 2 ਵਜੇ ਫੋਨ ਕੀਤਾ ਜੀ। ਉਹ ਮੈਨੂੰ ਕਹਿੰਦੀ ਵੀ ਤੁਸੀਂ ਸ਼ਾਮ ਨੂੰ ਜਲਦੀ ਆ ਜਾਓ, ਮੈਂ ਬੱਚਿਆਂ ਨੂੰ ਆਪਣੇ ਨਾ ਸਾਈਕਲ ਹੀ ਲੈ ਕੇ ਦੇਣੀ ਸੀਗੀ ਤੇ ਸਾਡਾ ਘਰ ਦਾ ਵੀ ਉਹ ਆਟਾ ਵਗੈਰਾ ਲੈ ਕੇ ਆਉਣਾ ਸੀ ਸ਼ਾਮ ਨੂੰ। ਉਹ ਕਹਿੰਦੀ ਵੀ ਆਪਾਂ ਵੀ ਬਾਜ਼ਾਰ ਚੱਲਾਂਗੇ ਸ਼ਾਮ ਨੂੰ, ਤੁਸੀਂ ਜਲਦੀ ਆ ਜਾਓ। ਮੈਂ ਵੈਸੇ ਤਾਂ 9 9:30 ਵਜੇ ਦੇ ਕਰੀਬ ਆਉਣਾ ਜੀ ਕੰਮ ਤੋਂ। ਕੱਲ ਮੈਂ 6:30 ਵਜੇ ਤੁਰ ਪਿਆ ਸੀ ਦੁਕਾਨ ਤੋਂ। ਮੈਂ 7 ਵਜੇ ਤੱਕ ਜਦੋਂ ਮੰਨ ਲਓ ਮੈਂ ਆਪਣੇ ਘਰ ਦੇ ਮੋੜ ਤੇ ਪਹੁੰਚਦਾ ਜੀ ਤੇ ਤਿੰਨ ਚਾਰ ਲੇਡੀ ਮੇਰੇ ਘਰ ਦੇ ਬੂਹੇ ਅੱਗੇ ਉਹ ਨਗਰਪਾਲਿਕਾ ਵਾਲੇ ਬੈਂਚ ਪਏ ਹੋਏ ਜੀ, ਉਸ ਤੇ ਉਹਨਾਂ ਨੇ ਮੇਰੀ ਘਰ ਦੇ ਨੂੰ ਲਟਾ ਰੱਖਿਆ ਸੀ ਤੇ ਮੈਨੂੰ ਦੇਖਦੇ ਹੀ ਉਹਨਾਂ ਨੇ ਮੈਨੂੰ ਆਵਾਜ਼ ਦਿੱਤੀ ਵੀ ਤੇਰੀ ਘਰ ਦੀ ਨੂੰ ਪਤਾ ਨਹੀਂ ਕੀ ਹੋ ਗਿਆ ਗਾ। ਤੇ ਮੈਂ ਵੀ ਜੀ ਜਲਦਬਾਜ਼ੀ 'ਚ ਭੱਜਿਆ ਵੀ ਸ਼ਾਇਦ ਕੋਈ ਵੀ ਗਰਮੀ ਜ਼ਿਆਦਾ ਹੋਣ ਦੇ ਕਾਰਨ ਵੀ ਉਹਨਾਂ ਨੂੰ ਕੋਈ ਚੱਕਰ ਵਗੈਰਾ ਨਾ ਆ ਗਿਆ ਹੋਵੇ ਜਾਂ ਦੌਰਾ ਨਾ ਪੈ ਗਿਆ ਹੋਵੇ। ਤੇ ਜਦੋਂ ਵੀ ਮੈਂ ਕੋਲ ਪਹੁੰਚਾ ਜੀ ਤੇ ਉਹਨਾਂ ਦੀ ਗਰਦਨ ਤੇ ਇੱਥੇ ਨਿਸ਼ਾਨ ਪਏ ਹੋਏ ਸੀ ਅੰਗੂਠਿਆਂ ਦੇ ਜੀ। ਤੇ ਫਿਰ ਜੀ ਉਹ ਕੋਈ ਲੇਡੀ ਸੀ, ਉਹਨਾਂ ਨੂੰ ਇੱਥੋਂ ਘਰੇਲੂ ਟ੍ਰੀਟਮੈਂਟ ਦੇ ਰਹੀ ਸੀ, ਜਿੱਦਾਂ ਆਪਾਂ ਛਾਤੀ ਨੂੰ ਪੰਪ ਦਿੰਦੇ ਆ ਜੀ। ਪਰ ਉਹ ਮੈਨੂੰ ਕਹਿੰਦੀ ਤੁਸੀਂ ਇਹਨਾਂ ਦੇ ਮੂੰਹ ਵਿੱਚ ਮੂੰਹ ਪਾ ਕੇ ਵੀ ਸਾਹ। ਮੇਰੇ ਬੇਟੇ ਨੇ ਜੀ ਉਸੇ ਮੁੰਡੇ ਦਾ ਨਾਂ ਲੈਤਾ ਜੀ, ਉਹਦਾ ਨਾਮ ਭੋਲੂ ਆ ਜੀ। ਕਹਿੰਦਾ ਵੀ ਭੋਲੂ ਆਇਆ ਸੀ ਆਪਣੇ ਘਰੇ। ਤੇ ਇਹ ਮੇਰਾ ਬੇਟਾ ਮੈਨੂੰ ਕਹਿੰਦਾ ਜੀ ਉਹ ਘਰ ਦੇ ਅੰਦਰ ਆਇਆ ਮੇਰੇ, ਅੰਦਰੋਂ ਇਹ ਨਾ ਜੀ ਗੇਟ ਬੰਦ ਕਰਕੇ ਰੱਖਦੇ ਆ ਵੈਸੇ ਕੁੰਡਾ ਲਾ ਕੇ ਵੀ ਅੰਦਰ ਪਏ ਰਹਿੰਦੇ ਆ ਗਰਮੀ ਦੇ ਕਾਰਨ। ਤੇ ਮੇਰੇ ਬੇਟੇ ਨੇ ਦਰਵਾਜ਼ਾ ਖੋਲ੍ਹਿਆ ਜੀ, ਮੇਰੀ ਬੇਟੀ ਸੁੱਤੀ ਪਈ ਸੀਗੀ। ਤੇ ਉਸ ਤੋਂ ਬਾਅਦ ਜੀ ਉਹ ਅੰਦਰ ਘਰ ਦੇ ਅੰਦਰ ਆਇਆ ਜਦੋਂ ਜੀ, ਤੇ ਮੈਂ ਮੌਕੇ ਤੇ ਮੈਂ ਤੁਹਾਨੂੰ ਕਹਿੰਦਾ ਵੀ ਮੈਂ ਤਾਂ ਉਹਨੂੰ ਬਾਹਰ ਵੀ ਦੇਖਿਆ। ਮੇਰੇ ਬੇਟੇ ਨੇ ਦੱਸਿਆ ਗਾ, 8 ਸਾਲ ਦਾ ਮੇਰਾ ਬੇਟਾ ਜੀ, ਪੂਰੀ ਇਹਨੂੰ ਸਮਝ ਹੈ ਜੀ।
ਸੇਵਾ ਸਰ।
ਹਾਂਜੀ, ਬੱਚੇ ਨੇ ਮੈਨੂੰ ਇਹ ਦੱਸਿਆ ਜੀ, ਕਹਿੰਦੇ ਵੀ ਉਸਨੇ ਗਲ ਵਿੱਚ ਵੀ ਚੁੰਨੀ ਪਾ ਕੇ, ਉਹ ਚੁੰਨੀ ਇਹਨਾਂ ਨੇ ਮੇਰੇ ਬੇਟੇ।